ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ JS agriculture ਤੋਂ। ਹਾਂਜੀ ਕਿਸਾਨ ਭਰਾਵੋ, ਜਿਹੜੀ ਅੱਜ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ 2025 13 ਦੇ cultivator ਦੀ, 13 ਟਾਈਨ ਦੇ ਵਿੱਚ ਜੋ ਸਿੰਪਲ cultivator ਬਣਾਇਆ ਗਿਆ, ਸਿੰਪਲ ਲੁੱਕ ਦੇ ਵਿੱਚ, ਸਿੰਪਲ ਨਿਊ ਹੋਲੈਂਡ ਵਾਸਤੇ। ਇਸ ਦੇ ਵਿੱਚ ਕਿਸਾਨ ਭਰਾਵੋ ਕੱਦੂ ਕਰਨ ਵਾਸਤੇ ਸੁਹਾਗਾ ਲਗਾਇਆ ਗਿਆ, ਜਿਹਨੂੰ ਆਪਾਂ ਫੱਟੀ ਕਹਿੰਦੇ ਹਾਂ। ਇਹ 4 ਇੰਚੀ ਫੱਟੀ ਲਗਾਈ ਗਈ ਹੈ। ਇਸ ਨਾਲ ਤੁਸੀਂ ਕੱਦੂ ਕਰਨ ਵੇਲੇ ਖੇਤ ਦੇ ਵਿੱਚ ਆਪਦੀ ਦੜੀ ਦੂੜੀ ਬੜੀ ਆਸਾਨੀ ਦੇ ਨਾਲ ਚੱਕ ਸਕਦੇ ਹੋ, ਮਿੱਟੀ ਅੱਗੇ ਪਿੱਛੇ ਧੱਕ ਸਕਦੇ ਹੋ ਤੇ ਹੋਰ ਵੀ ਇਹਦੇ ਨਾਲ ਇੱਕ ਦੋ ਕੰਮ ਲਏ ਜਾ ਸਕਦੇ ਨੇ। ਬਾਕੀ ਜੇ ਕਿਸਾਨ ਭਰਾਵੋ cultivator ਦੀ ਗੱਲ ਕਰੀਏ ਜਾਵੇ ਤਾਂ ਇਹਦੇ ਵਿੱਚ ਸੀ ਟਾਈਪ ਟੈਨਾਂ ਲਗਾਏ ਨੇ ਤੇ ਵਧੀਆ ਕੁਆਲਿਟੀ ਦੇ ਫਾਣੇ ਲਗਾਏ ਨੇ ਤੇ ਖੁੱਲਾ 25 ਇੰਚ ਫਰੇਮ ਦਾ ਇਹ cultivator ਆ, ਫੁੱਲ ਖੁੱਲਾ, ਇਹਦੇ ਵਿੱਚ ਕੋਈ ਗਲੀੜਾ, ਕੋਈ ਫੂਸ ਨਹੀਂ ਫਸੂਗਾ ਤੇ ਮਿੱਟੀ ਬਹੁਤ ਵਧੀਆ ਬਰੀਕ ਕਰੂਗਾ। ਤੇ ਬਾਕੀ ਕਿਸਾਨ ਭਰਾਵੋ, ਜੇ ਵੱਟ ਵਾਲੀ ਟਾਈਨ ਦੀ ਗੱਲ ਕਰੀ ਜਾਵੇ, ਇਹ ਜੇ ਅਗਰ ਕਿਤੇ ਫਸਦੀ ਹੈ ਤਾਂ ਨਟ ਤੋੜ ਕੇ ਆਪਣੇ ਪਿੱਛੇ ਹਟ ਜੂਗੀ, ਕੋਈ ਆਪ ਟਾਈਨ ਟੁੱਟੂਗੀ ਨਹੀਂ, ਮੁਸੂਗੀ ਨਹੀਂ। ਇਸ ਦੇ ਵਿੱਚ ਇੱਕ 5 ਰੁਪਏ ਵਾਲਾ ਕਾਬਲ ਆ, ਸਿਰਫ 5 ਰੁਪਏ ਦਾ, ਉਹ ਟੁੱਟੂਗਾ, ਉਹ ਤੁਸੀਂ ਨਵਾਂ ਲੈ ਕੇ ਪਾਉਣਾ। ਤੇ ਜੇ ਨੱਕਿਆਂ ਦੀ ਗੱਲ ਕਰੀਏ ਤੇ ਸਿੰਪਲ ਨੱਕੇ ਲਗਾਏ ਨੇ ਤੇ ਡੰਡਾ ਲਗਾਇਆ ਗਿਆ, ਜਿਸ ਨੂੰ ਆਸਾਨੀ ਦੇ ਨਾਲ ਟਰੈਕਟਰ ਦੇ ਨਾਲ ਅਟੈਚ ਕੀਤਾ ਜਾਂਦਾ ਹੈ। ਫਰੇਮ ਦੀ ਗੱਲ ਕਰੀ ਜਾਵੇ, ਸੀ ਕਲਾਸ ਪਾਈਪ ਦੇ ਵਿੱਚ 72 72 ਦਾ 3 ਇੰਚੀ ਪਾਈਪ ਯੂਜ਼ ਕੀਤਾ ਗਿਆ ਹੈ ਤੇ ਟੈਨਾਂ ਨੂੰ ਫੜਨ ਵਾਸਤੇ ਫਰੇਮ ਦੇ ਨਾਲ ਸੀ ਕਲੰਪ ਲਗਾਏ ਗਏ ਨੇ, ਜਿਨ੍ਹਾਂ ਨੂੰ you clump ਵੀ ਕਿਹਾ ਜਾਂਦਾ ਹੈ। ਟੈਨਾਂ ਦੇ ਨਾਲ ਇਹ ਨਵੀਂ ਤਕਨੀਕ ਲਗਾਈ ਗਈ ਹੈ ਕਿਸਾਨ ਭਰਾਵੋ। ਤੇ ਫਾਲੇ ਵੀ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਬਣਾਏ ਗਏ ਨੇ ਤੇ ਸਿੰਪਲ ਲੁੱਕ ਦੇ ਵਿੱਚ। ਬਾਕੀ ਕਿਸਾਨ ਭਰਾਵੋ, ਤੁਸੀਂ ਜੇ cultivator ਆਪਦੇ ਕੋਈ ਸਪੈਸ਼ਲ ਬਣਵਾਉਣਾ ਚਾਹੁੰਦੇ ਹੋ, ਹਲਕੇ ਭਾਰੇ, ਕੋਈ ਪਲਾਜ਼ਮਾ ਕਟਿੰਗ, ਘੋੜਾ ਟਾਈਪ ਜਾਂ ਹੋਰ ਵੀ ਲੁੱਕ ਦੇ ਵਿੱਚ ਵਿਚਾਲੇ ਸੈਂਟਰ 'ਚ ਪਾਈਪ ਲਗਾ ਕੇ ਬਣਵਾਉਣਾ ਚਾਹੁੰਦੇ ਹੋ, ਅਸੀਂ ਔਨ ਆਰਡਰ ਤੇ ਤੁਹਾਨੂੰ ਬਣਾ ਕੇ ਦਵਾਂਗੇ। ਸਕਰੀਨ ਦੇ ਵਿੱਚ ਆਪਣੇ ਨੰਬਰ ਦਿੱਤੇ ਗਏ ਨੇ। ਲੋਕੇਸ਼ਨ ਆਪਣੀ ਬਾਈ ਜੀ ਪਾਤੜਾਂ, ਜ਼ਿਲ੍ਹਾ ਪਟਿਆਲਾ, ਨੇੜੇ ਸੰਗਰੂਰ, ਨੇੜੇ ਪਟਿਆਲਾ, ਦੋਨਾਂ ਜ਼ਿਲ੍ਹਿਆਂ ਦੇ ਵਿਚਾਲੇ ਵੀ ਆਪਣਾ ਪਾਤੜਾਂ ਸ਼ਹਿਰ ਪੈਂਦਾ ਤੇ ਪੂਰੀ ਆਲ ਇੰਡੀਆ ਦੇ ਵਿੱਚ ਆਪਣੀ ਡਿਲੀਵਰੀ ਆ। ਕਿਤੇ ਵੀ ਘਰੇ ਬੈਠੇ ਤੁਸੀਂ ਆਸਾਨੀ ਦੇ ਨਾਲ ਸਭ ਘਰੇ ਕੋਈ ਵੀ ਇੰਪਲੀਮੈਂਟ ਮੰਗਵਾ ਸਕਦੇ ਹੋ। ਆਪਾਂ ਹੈਰੋ, cultivator, ਰੂਟਾਵੇਟਰ ਸਾਰੇ ਇੰਪਲੀਮੈਂਟ ਬਣਾਉਣੇ ਆ। ਇਹ ਵੀਡੀਓ ਆਪਣੀ ਕਿਸ ਤਰ੍ਹਾਂ ਲੱਗੀ, ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੋਰ ਵੀ ਕੋਈ ਜਾਣਕਾਰੀ ਲੈਣਾ ਚਾਹੁੰਦੇ, ਸਕਰੀਨ ਦੇ ਵਿੱਚ ਨੰਬਰ ਦਿੱਤੇ ਗਏ ਨੇ, ਸਾਨੂੰ ਫੋਨ ਕਰਕੇ ਤੁਸੀਂ ਮਿਲੋ ਜਾਂ ਕੋਈ ਮੰਗਵਾਉਣਾ ਚਾਹੁੰਦੇ, ਹਰ ਤਰ੍ਹਾਂ ਦੀ ਤੁਹਾਡੀ ਪੂਰੀ ਅਸੀਂ ਮਦਦ ਕਰਾਂਗੇ। ਧੰਨਵਾਦ ਜੀ। ਸਤਿ।